ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਦਿਆਲੂ ਕਿਰਪਾਲੂ ਸਤਿਗੁਰੂ ਜੀ ਬਿਲਾਵਲ ਰਾਗ ਦੇ ਅੰਦਰ ਆਪਣੀ ਜ਼ੁਬਾਨੀ ਪਾਕ ਤੋਂ ਉਚਾਰਨ ਕਰਦਿਆਂ ਹੋਇਆਂ ਸਾਨੂੰ ਇਹ ਦ੍ਰਿੜ ਕਰਵਾਉਂਦੇ ਨੇ, ਵਿਸ਼ਵਾਸ ਦਿਵਾਉਂਦੇ ਨੇ ਕਿ ਜੀਵ ਜੇ ਤੂੰ ਸੰਸਾਰ ਵਿੱਚ ਆਪਣੀ ਟੁੱਟੀ ਹੋਈ ਸੁਰਤ ਨੂੰ ਪਰਤ ਕੇ ਸ਼ਬਦ ਨਾਲ ਗੰਢ ਲਵੇਂ, ਜੋੜ ਲਵੇਂ, ਸ਼ਬਦ ਨੂੰ ਹਿਰਦੇ 'ਚ ਵਸਾ ਲਵੇਂ, ਸ਼ਬਦ ਸੁਰਤ ਦਾ ਮਿਲਾਪ ਹੋ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਜੀਵਨ ਸੁੱਕ ਗਿਆ ਹੈ, ਰਸ ਮੁੱਕ ਗਿਆ ਹੈ, ਵਿਆਕੁਲਤਾ ਵੱਧ ਗਈ ਹੈ, ਤੜਫ ਵੱਧ ਗਈ ਹੈ, ਇਹ ਸਭੇ ਕਾਰਜ ਸਵਰ ਸਕਦੇ ਨੇ ਜਿਨ੍ਹਾਂ ਦੀ ਸੁਰਤ ਜੁੜਦੀ ਆ, ਜਿਹੜੇ ਇਸ ਮਾਰਗ ਤੇ ਤੁਰਦੇ ਨੇ, ਉਹਨਾਂ ਦੇ ਜੀਵਨ ਵਿੱਚ ਕਦੇ ਵੀ ਮਾਯੂਸੀ ਨਹੀਂ ਆਉਂਦੀ। ਉਹਨਾਂ ਦੇ ਜੀਵਨ ਅੰਦਰ ਖੇੜਾ, ਹਰਿਆਵਲਤਾ, ਸਕੂਨ, ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਮਹਾਰਾਜ ਕਹਿੰਦੇ, ਮੈਂ ਮਨ ਚਾਉ ਘਣਾ ਸੱਚ ਵਿਗਾਸੀ ਰਾਮ। ਸਤਿਗੁਰੂ ਗਰੀਬ ਨਵਾਜ਼ ਮਹਾਰਾਜ ਕਹਿੰਦੇ, ਮੇਰੇ ਮਨ ਦੇ ਅੰਦਰ ਚਾਅ, ਉਤਸ਼ਾਹ ਪ੍ਰਭੂ ਦੇ ਮਿਲਾਪ ਲਈ ਘਣਾ ਮੈਨਾ ਬਹੁਤਾ ਹੈ ਕਿ ਪ੍ਰਭੂ ਦਾ ਦੀਦਾਰ ਪਾਵਾਂ, ਪ੍ਰਭੂ ਦੇ ਨਾਲ ਮਿਲਾਪ ਹੋ ਜਾਵੇ ਤੇ ਕਿਹੜੇ ਵਕਤ ਪ੍ਰਭੂ ਗਦ ਗਦ ਲੰਮੀਆਂ ਬਾਹਾਂ ਵਧਾ ਕੇ ਮੈਨੂੰ ਆਪਣੇ ਕਲਾਵੇ ਵਿੱਚ ਲੈ ਲੈ, ਆਪਣੀ ਗਲਵਕੜੀ ਵਿੱਚ ਲਵੇ ਤੇ ਤਪਦਾ ਹਿਰਦਾ ਜਿਹੜਾ ਜਨਮਾਂ ਜਨਮਾਂਤਰਾਂ ਤੋਂ ਉਹ ਪ੍ਰਭੂ ਦੀ ਗਲਵਕੜੀ ਵਿੱਚ ਆ ਕੇ ਠੰਡਾ ਠਾਰ ਹੋ ਜਾਵੇ। ਮਹਾਰਾਜ ਮਿਹਰ ਕਰਦੇ ਨੇ, ਮਨ ਅੰਦਰ ਚਾਉ, ਮਨ ਅੰਦਰ ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ ਗੁਰੂ ਅਮਰਦਾਸ ਸਾਹਿਬ। ਮਨ ਅੰਦਰ ਚਾਅ ਉਦੋਂ ਆਇਆ ਜਦੋਂ ਪ੍ਰਭੂ ਦਾ ਆਉਣਾ ਸੁਣਿਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਿਹ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪਈ। ਕਦੇ ਦੁੱਖ ਸੋਗ ਮਾਯੂਸਤਾ ਨੇੜੇ ਨਹੀਂ ਆਵੇ।
ਜੇ ਪ੍ਰਭੂ ਨਾਲ ਮਿਲੇ, ਪ੍ਰਭੂ ਦੇ ਮਾਰਗ ਤੇ ਤੁਰੇ, ਤੇ ਜਦੋਂ ਪ੍ਰਭੂ ਦਾ ਮਿਲਾਪ ਹੋਇਆ ਫਿਰ ਸਾਚ ਸੱਚੇ ਪਰਮੇਸ਼ਵਰ ਪਰਮਾਤਮਾ ਨਾਲ ਮਿਲ ਕੇ ਸੱਚੇ ਦੇ ਸਨੇਹ ਪ੍ਰੇਮ ਵਿੱਚ ਤਦਾਕਾਰ ਹੋ ਕੇ ਵੇਗਾਸੀ ਰਾਮ ਜੀਵਨ ਅੰਦਰ ਖੇੜਾ ਆ ਗਿਆ, ਖੁਸ਼ੀਆਂ ਆ ਗਈਆਂ, ਖੁਸ਼ਹਾਲੀ ਆ ਗਈ, ਜੀਵਨ ਖੜਾਵਟ ਵਾਲਾ ਹੋ ਗਿਆ। ਹਰ ਮੰਗਲ ਗਾਉ ਸਖੀ, ਹੁਣ ਮੰਗਲਾਚਾਰ ਖੁਸ਼ੀਆਂ ਦੇ ਵਾਜੇ ਵੱਜਣ ਲੱਗ ਪਏ ਨੇ। ਔਰ ਮਹਾਰਾਜ ਕਹਿੰਦੇ ਗ੍ਰਹਿ ਮੰਦਰ ਬਣਿਆ, ਘਰ ਮੰਦਰ ਮਾਲਕ ਦਾ ਬਣ ਗਿਆ, ਹੁਣ ਆਪਣਾ ਨਹੀਂ ਰਹਿ ਗਿਆ, ਮਾਲਕ ਨਾਲ ਜੁੜ ਗਏ ਤੇ ਮਾਲਕ ਵਾਲਾ ਬਣ ਗਿਆ। ਇਹ ਕਦੋਂ ਬਣਿਆ? ਮਹਾਰਾਜ ਕਹਿੰਦੇ ਉਮਕਿਓ ਹੀਓ ਮਿਲਨ ਪ੍ਰਭ ਤਾਈ, ਜਦੋਂ ਅੰਦਰ ਉਛਾਲਾ ਆਇਆ, ਅੰਦਰ ਉਤਸ਼ਾਹ ਵਧਿਆ ਕਿ ਪ੍ਰਭੂ ਨੂੰ ਮਿਲਾਂ, ਪ੍ਰਭੂ ਤੱਕ ਪਹੁੰਚ ਕਰਾਂ। ਉਦੋਂ ਮਹਾਰਾਜ ਕਹਿੰਦੇ ਅੰਦਰ ਉਮਾਹੜ ਆਇਆ, ਖੋਜਤ ਚਰਿਓ ਦੇਖੋ ਪ੍ਰੈ ਜਾਈ। ਫਿਰ ਖੋਜਣ ਵਾਸਤੇ ਚੱਲ ਪਿਆ ਕਿ ਕਿਸ ਤਰ੍ਹਾਂ ਪਿਆਰੇ ਦਾ ਮਿਲਾਪ ਹੋਵੇ। ਹੇ ਮੇਰੇ ਰਮੇ ਹੋਏ ਰਾਮ ਵਾਹਿਗੁਰੂ ਜੀ, ਮਨ ਅੰਦਰ ਚਾਉ ਆ ਤੁਹਾਡੇ ਨਾਲ ਮਿਲਾਪ ਹੋ ਜਾਵੇ, ਦੀਦਾਰ ਹੋ ਜਾਵੇ, ਦਰਸ਼ਨਾਂ ਪ੍ਰਾਪਤ ਹੋਵਣ ਤੇ ਮਿਲ ਕਰਕੇ ਜੀਵਨ ਖੜਾਵਟ ਵਾਲਾ ਹੋ ਗਿਆ, ਖੁਸ਼ਹਾਲੀ ਆ ਗਈ। ਜਿਸ ਤਰ੍ਹਾਂ ਸੂਰਜ ਨੂੰ ਦੇਖ ਕੇ ਕਵਲ ਖੜਾਵਟ ਵਿੱਚ ਆਉਂਦਾ ਹੈ, ਕਵਲ ਫੁੱਲ ਪ੍ਰਕਾਸ਼ਿਤ ਹੁੰਦਾ ਹੈ, ਖਿੜ ਜਾਂਦਾ ਹੈ, ਤੇ ਜਦੋਂ ਕਵਲ ਖਿੜਦਾ ਹੈ ਉਹਦੇ ਵਿੱਚੋਂ ਬੜੀ ਸੁਗੰਧੀ ਨਿਕਲਦੀ ਆ, ਭੌਰੀ ਮਧੂ ਮੱਖੀਆਂ ਆਉਂਦੀਆਂ ਨੇ, ਉਹਦੇ ਰਸ ਨੂੰ ਮਾਣਦੀਆਂ ਇਕੱਠਾ ਕਰਕੇ ਫਿਰ ਉਹਦਾ ਕੋਈ ਸ਼ਹਿਦ ਬਣਦਾ ਤਮਾਮ ਦੁਨੀਆ ਲਈ। ਉਹ ਜੀਵਨ ਦੇ ਵਿੱਚ ਦਵਾਈ ਦਾ ਕੰਮ ਕਰਦਾ ਹੈ। ਮਹਾਰਾਜ ਕਹਿੰਦੇ ਸਿੱਖਾ, ਜਿੱਦਣ ਤੇਰਾ ਹਿਰਦਾ ਪ੍ਰਭੂ ਦੇ ਗਿਆਨ ਰੂਪ ਸੂਰਜ ਨੂੰ ਤੱਕ ਕੇ ਪ੍ਰਭੂ ਦਾ ਦੀਦਾਰ ਕਰਦਿਆਂ ਹੋਇਆਂ ਹਿਰਦਾ ਖੜਾਵਟ ਵਿੱਚ ਆ ਗਿਆ, ਇਹਦੇ ਅੰਦਰੋਂ ਪ੍ਰੇਮ ਸ਼ਰਧਾ ਦਾ ਔਰ ਮੁਕਰੰਦੀ ਸੁਗੰਧੀ ਨਿਕਲੇਗੀ ਤੇ ਜਿਨ੍ਹਾਂ ਦੇ ਕੰਨਾਂ ਵਿੱਚ ਰੂਪ ਡੂਨਿਆਂ ਵਿੱਚ ਪਵੇਗਾ, ਅੰਦਰ ਉਤਰੇਗਾ, ਉਹ ਤੇਰੇ ਬੋਲੇ ਹੋਏ ਬੋਲ ਜਿਹੜੇ ਨੇ ਉਹ ਦੂਜਿਆਂ ਲਈ ਦਵਾਈ ਦਾ ਕੰਮ ਕਰਨ।
ਉਹਨਾਂ ਲਈ ਤਨ ਦੀ ਆਰੋਗਤਾ, ਮਨ ਦੀ ਆਰੋਗਤਾ ਹਾਸਲ ਹੋਵੇਗੀ। ਮਹਾਰਾਜ ਕਹਿੰਦੇ ਖੋਜ ਕਰ ਮੋਹੀ ਪ੍ਰੇਮ ਪ੍ਰੇ, ਪਿਆਰੀ ਵਾਹਿਗੁਰੂ ਦੇ ਪ੍ਰੇਮ ਵਿੱਚ ਖਿੱਚ ਪਈ ਕਿ ਉਹਨੂੰ ਮਿਲੇ, ਵਿਛੋੜਾ ਭਾਸਣ ਲੱਗਾ। ਮਹਾਰਾਜ ਕਹਿੰਦੇ ਪ੍ਰਭ ਅਬਿਨਾਸੀ ਰਾਮ, ਵਿਛੋੜਾ ਭਸਦਾ ਹੈ। ਤੇ ਮਹਾਰਾਜ ਕਹਿੰਦੇ ਵਿਛੋੜਾ ਸੁਣੇ ਦੁੱਖ, ਵਿਛੋੜਾ ਪੈਣਾ ਇੱਕ ਦੁੱਖ ਹੈ ਤੇ ਇਹਦੇ ਨਾਲ ਜੀਵ ਜਿਹੜਾ ਅੱਤ ਦਾ ਦੁਖੀ ਹੁੰਦਾ ਹੈ, ਤੜਫਦਾ ਹੈ। ਮਹਾਰਾਜ ਮਿਹਰ ਕਰਦੇ ਵਿਛੋੜਾ ਸੁਣੇ ਦੁੱਖ, ਵਿਨ ਡਿਠੇ ਮਰਿਓਦ, ਬਿਨਾਂ ਦੀਦਾਰ ਕੀਤੇ ਤੋਂ ਇੰਨੀ ਤੜਫ ਵੱਧ ਗਈ, ਬੇਚੈਨੀ ਵੱਧ ਗਈ, ਅੰਦਰ ਦਾ ਦੁੱਖ ਵੱਧ ਗਿਆ, ਮਨ ਬੇਚੈਨ ਹੋਣ ਲੱਗ ਪਿਆ। ਕਿਹੜਾ ਵੇਲਾ ਹੋਵੇ ਮਿਲਾਪ ਹੋ ਜਾਵੇ। ਮਹਾਰਾਜ ਕਹਿੰਦੇ ਉਹ ਦੁਖੀ ਕਰਨ ਲੱਗ ਪਿਆ ਵਿਛੋੜਾ। ਵਿਨ ਡਿਠੇ ਬਿਨਾਂ ਦੀਦਾਰ ਕੀਤੇ ਤੋਂ ਮਰਿਓਦ, ਮਨ ਨੂੰ ਐਉਂ ਪ੍ਰਤੀਤ ਹੁੰਦਾ ਹੁਣ ਵੀ ਜਾਨ ਨਿਕਲੀ ਤੇ ਹੁਣ ਵੀ ਨਿਕਲੀ, ਹੁਣ ਵੀ ਮੌਤ ਆਈ ਤੇ ਹੁਣ ਵੀ ਆਈ। ਮਹਾਰਾਜ ਕਹਿੰਦੇ ਬਿਨਾਂ ਦੀਦਾਰ ਤੋਂ ਬਾਅਦ ਪਿਆਰੇ ਆਪਣੇ, ਬਿਨਾਂ ਆਪਣੇ ਪਿਆਰੀ ਵਾਹਿਗੁਰੂ ਜੀ ਤੋਂ ਨਾ ਧੀਰੋਧ ਧੀਰਜ ਹੌਸਲਾ ਨਹੀਂ ਮਿਲਦਾ। ਮਹਾਰਾਜ ਕਹਿੰਦੇ ਪ੍ਰਭ ਅਬਿਨਾਸੀ ਰਾਮ, ਪ੍ਰਭੂ ਨਾਸ਼ ਤੋਂ ਰਹਿਤ ਤੇਰਾ ਡਰ ਡੁੱਕਰ ਮੁੱਕ ਜਾਵੇਗਾ ਔਰ ਤੇਰਾ ਹਿਰਦਾ ਪਵਿੱਤਰ ਹੋ ਜਾਏਗਾ। ਜਦੋਂ ਪ੍ਰਭੂ ਨਾਲ ਜੁੜਿਆ, ਉਸਤਤ ਕਹਿ ਨਾ ਜਾਏ ਮੁਖੋਂ ਤੁਹਾਰੀਆ। ਹੇ ਪ੍ਰਭੂ ਪਿਆਰੇ, ਮੇਰੇ ਕੋਲ ਬੋਲ ਨਹੀਂ ਜਿਨ੍ਹਾਂ ਨਾਲ ਮੈਂ ਤੇਰੀ ਉਸਤਤੀ ਕਰਾਂ, ਤੇਰੀ ਵਡਿਆਈ ਕਰਾਂ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਮਹਾਰਾਜ ਮੈਂ ਤਾਂ ਤੇਰਾ ਦੀਦਾਰ ਕਰਕੇ, ਤੇਰੇ ਬਚਨਾਂ ਨੂੰ ਸੁਣ ਕਰਕੇ ਮਹਾਰਾਜ ਅੰਦਰ ਕਰਸ਼ਤਾ ਪ੍ਰਾਪਤ ਹੋ ਗਈ। ਤੇਰੇ ਵੱਲ ਨੂੰ ਤੇਰੇ ਬਚਨਾਂ ਨੂੰ ਸੁਣ ਕੇ ਚੱਲ ਪਿਆ, ਤੇਰੇ ਤੋਂ ਕੁਰਬਾਨ ਜਾਵਾਂ। ਮਹਾਰਾਜ ਮਿਹਰ ਕਰਦੀ ਅਵਗਤੂ ਹਰਨਾਥ ਅਨਥ ਤਿਸੈ ਭਾਵੈ ਸੋ ਥੀਏ। ਮਹਾਰਾਜ ਕਹਿੰਦੇ ਹਰੀ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ, ਜਿਸ ਦੀ ਪ੍ਰਾਪਤੀ ਕਠਨ ਹੈ ਔਰ ਬੜੀ ਕਠਨਤਾਈ ਦੇ ਨਾਲ ਉਹ ਪ੍ਰਾਪਤ ਹੁੰਦਾ ਮਿਲਦਾ ਹੈ, ਉਹਦੇ ਨਾਲ ਮਿਲਾਪ ਹੁੰਦਾ ਹੈ। ਮਹਾਰਾਜ ਕਹਿੰਦੇ ਨਾਥ ਜਿਹੜੇ ਜੀਵ ਨੇ ਉਹਨਾਂ ਦਾ ਅਨਾਥ ਹੈ, ਉਹਨਾਂ ਨੂੰ ਨੱਥਣ ਵਾਲਾ, ਉਹਨਾਂ ਦਾ ਮਾਲਕ ਹੈ, ਉਹਨਾਂ ਨੂੰ ਹੁਕਮ ਚ ਚਲਾਉਣ ਵਾਲਾ ਹੈ। ਤਿਸੈ ਭਾਵੈ ਸੋ ਥੀਏ।
ਮਨੁੱਖ ਦਾ ਮਨ ਦਾ ਚਿਤਵਿਆ ਹੋਇਆ ਕੁਝ ਨਹੀਂ ਹੁੰਦਾ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਜੋ ਪ੍ਰਭੂ ਨੂੰ ਭਾਉਂਦਾ ਹੈ ਨਾ, ਦੁਨੀਆ ਦੇ ਨਾਥ ਬੜੀ ਮਾਲਕ ਹੋਵਣਗੇ, ਪਰ ਪਰਿਪੂਰਨ ਪਰਮਾਤਮਾ ਉਹਨਾਂ ਮਾਲਕਾਂ ਦਾ ਵੀ ਮਾਲਕ ਏ ਹੁੰਦਾ ਉਹ ਆ ਜੋ ਪਰਮਾਤਮਾ ਚਾਹੁੰਦਾ ਹੈ। ਕਾਰ ਕਮਾਈ ਖਸਮ ਰਜਾਏ, ਪਰਮਾਤਮਾ ਦੀ ਰਜ਼ਾ ਦੇ ਅੰਦਰ ਰਾਜ਼ੀ ਹੋ ਕੇ ਕਰਮ ਕਰਨੇ ਕੀਤੇ ਅਵਗਤ ਨਾਥ ਨਾ ਲਖਿਆ ਜਾਏ। ਜਿਹੜਾ ਅਕਾਲ ਪੁਰਖ ਵਾਹਿਗੁਰੂ ਜਿਹਦੀ ਪ੍ਰਾਪਤੀ ਬੜੀ ਕਠਿਨਤਾਈ ਦੀ ਸਹਿਤ ਏ, ਮਹਾਰਾਜ ਮਿਹਰ ਕਰਦੇ ਆ, ਉਹਦੀ ਬਾਬਤ ਲਖਿਆ ਨਾ ਲਖਿਆ ਜਾਏ। ਮੁਕੰਮਲ ਰੂਪ ਚ ਜਾਣਕਾਰੀ ਆਦਿ ਅੰਤ ਦੀ ਕੋਈ ਨਹੀਂ ਪ੍ਰਾਪਤ ਕਰ ਸਕਦਾ। ਮਹਾਰਾਜ ਮਿਹਰ ਕਰਦੇ ਨੇ, ਅਵਗਤ ਨਾਥ ਅਗੋਚਰ ਸੁਆਮੀ, ਉਹ ਮਾਲਕ ਅਗੋਚਰ ਇੰਦਰੀਆਂ ਤੋਂ ਅਵਿਸ਼ੇ ਹੈ ਔਰ ਮਾਲਕ ਏ ਸਾਰਿਆਂ ਦਾ, ਤੇ ਪੂਰ ਰਿਆ ਘਟ ਅੰਤਰ ਜਾਮੀ, ਉਹ ਕਿਤੇ ਹੋਰ ਨਹੀਂ, ਤੇਰੇ ਅੰਦਰ ਵਸਦਾ, ਤੇਰੇ ਅੰਦਰ ਦੀ ਵਿਚਾਰ ਧਾਰਾ, ਅੰਦਰ ਦੇ ਫੁਰਨਿਆਂ ਨੂੰ ਜਾਣਨ ਵਾਲਾ ਹੈ। ਉਹ ਜਾਣਦਾ ਤੇਰੇ ਅੰਦਰ ਕਿਹੋ ਜਿਹੇ ਫੁਰਨੇ ਚੱਲਦੇ ਪਏ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਕਿਰਪਾਲ ਸਦਾ ਦਇਆਲ ਦਾਤਾ, ਉਹ ਕਿਰਪਾਲ ਕਿਰਪਾ ਕਰਦਾ ਹੈ, ਕਿਰਪਾ ਦਾ ਘਰ ਹੈ, ਦਇਆਲ ਦਇਆ ਦਾ ਘਰ ਹੈ, ਦਇਆ ਦਾ ਸਮੁੰਦਰ ਹੈ, ਤੇ ਹਮੇਸ਼ਾ ਦਇਆ ਕਰਦਾ ਹੈ, ਦਾਤਾ ਹੈ। ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਦਾਤਾ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦੇ ਦੇ ਤੋਟ ਨਾ ਆਵੇ ਅਗੰਤ ਭਰੇ ਭੰਡਾਰ। ਉਹਦੇ ਭੰਡਾਰੇ ਅਗੰਤ ਨੇ, ਜੀਆ ਅੰਦਰ ਤੂੰ ਜੀਐ। ਮਹਾਰਾਜ ਜਿਹੜੇ ਜੀਵ ਨੇ ਉਹਨਾਂ ਅੰਦਰ ਉਹਨਾਂ ਨੂੰ ਜਿਉਣ ਵਾਲਾ, ਉਹਨਾਂ ਨੂੰ ਜ਼ਿੰਦਗੀ ਪ੍ਰਦਾਨ ਕਰਨ ਵਾਲਾ ਵਾਹਿਗੁਰੂ ਤੂੰ ਹੈ। ਤੇਰੇ ਬਗੈਰ ਕੋਈ ਵੀ ਜੀਵ ਜਿਹੜਾ ਹੈ ਉਹ ਜ਼ਿੰਦਗੀ ਅਸਲੀ ਮਾਇਨਿਆਂ 'ਚ ਜਿਉ ਹੀ ਨਹੀਂ ਸਕਦਾ। ਤੇਰੇ ਤੋਂ ਦੂਰ ਹੋ ਕੇ ਮੇਰੇ ਵਾਹਿਗੁਰੂ ਤੂੰ ਕਿਰਪਾ ਕਰ, ਦਇਆਲ ਸਦਾ ਕਿਰਪਾਲ ਸੁਆਮੀ, ਨੀਚ ਥਾਪਨ ਹਾਰਿਆ। ਮਹਾਰਾਜ ਤੂੰ ਨੀਵਿਆਂ ਨੂੰ ਵੀ ਉੱਚੇ ਸਥਾਪਿਤ ਕਰ ਦੇਣਾ, ਜਿਹੜੇ ਪਿੱਛੇ ਹੋਵਣ ਉਹਨਾਂ ਨੂੰ ਮੋਹਰਲੀਆਂ ਕਤਾਰਾਂ 'ਚ ਕਰ ਦੇਣਾ ਹੈ। ਜੀ ਜੰਤ ਸਭ ਵਸ ਤੇਰੈ, ਸਾਗ ਸਗਲ ਤੇਰੀ ਸਾਰਿਆ। ਮਹਾਰਾਜ ਸਾਰਾ ਕੁਝ ਤੇਰਾ ਬਣਾਇਆ, ਮੈਂ ਅਵਰ ਗਿਆਨ ਨਾ ਧਿਆਨ ਪੂਜਾ।
ਮਹਾਰਾਜ, ਨਾ ਮੇਰੇ ਕੋਲ ਕਿਸੇ ਹੋਰ ਦਾ ਕੋਈ ਗਿਆਨ ਹੈ, ਨਾ ਕਿਸੇ ਹੋਰ ਦਾ ਧਿਆਨ ਹੈ, ਨਾ ਕਿਸੇ ਹੋਰ ਦੀ ਮੈਂ ਕੋਈ ਪੂਜਾ ਕਰਦਾ, ਨਾ ਹੀ ਮਹਾਰਾਜ ਮੈਨੂੰ ਪੂਜਣਾ ਕੋਈ ਆਉਂਦਾ ਹੈ, ਨਾ ਕੋਈ ਮੇਰੇ ਹੋਰ ਧਿਆਨ ਵਿੱਚ ਆਉਂਦਾ ਹੈ, ਨਾ ਹੀ ਮੇਰੇ ਕੋਲ ਹੋਰ ਪਾਸੇ ਦਾ ਕੋਈ ਗਿਆਨ ਹੈ ਜਿਹਦੇ ਨਾਲ ਮੈਂ ਕੁਝ ਕਰ ਸਕਾਂ। ਮਹਾਰਾਜ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਮੈਂ ਕੋਈ ਕਰਮ ਨਹੀਂ ਕਰਨਾ ਜਾਣਦਾ। ਗਿਆਨ ਦਾ ਪਤਾ ਨਹੀਂ, ਧਿਆਨ ਦਾ ਪਤਾ ਨਹੀਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ, ਮੇਰੀ ਕਰਨੀ ਆਚਰਨ ਇਹ ਵੀ ਮੈਲ ਦੇ ਸਹਿ ਤੇ ਮੈਲ ਤੋਂ ਰਹਿਤ ਨਹੀਂ। ਨਾਹਿਨ ਨਿਰਮਲ ਕਰਨੀ ਸਵਛ ਨਹੀਂ, ਸਾਧ ਸੰਗਤ ਕੇ ਅੰਚਲ ਲਾਗੋ, ਜੇ ਆਪ ਤਰੁੱਠ ਗਏ ਹੋ ਨਾ, ਮੇਰੇ ਤੇ ਦਇਆ ਕਰਕੇ ਤਰਸ ਕਰਕੇ ਮੈਨੂੰ ਸਾਧ ਸੰਗਤ ਦੇ ਨਾਲ ਜੋੜੋ ਦਾ ਪੱਲੂ ਪਕੜਾ ਦੇਵੋ। ਬਿਖਮ ਨਦੀ ਜਾਇ ਤਰਨੀ, ਜਿਹੜਾ ਕਠਨ ਸੰਸਾਰ ਹੈ ਨਾ ਭਿਅੰਕਰ, ਵਾਹਿਗੁਰੂ ਸਾਧ ਸੰਗਤ ਦੇ ਨਾਲ ਜੁੜ ਕੇ ਇਹ ਮੈਂ ਤਰ ਜਾਵਾਂਗਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਮਹਾਰਾਜ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਤੂੰ ਰਕਸ਼ਾ ਕਰਨ ਵਾਲਾ ਹੈ। ਹਰ ਨਾਮ ਅੰਤਰ ਵਸ ਰਹੇ, ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਵਾਹਿਗੁਰੂ ਦਾ ਨਾਮ ਵਸਦਾ। ਤੁਸੀਂ ਕਿਰਪਾ ਕਰੋ, ਤੁਹਾਡਾ ਹਰ ਪਰਮੇਸ਼ਰ ਵਾਹਿਗੁਰੂ ਜੀ ਨਾਮ ਮੇਰੇ ਹਿਰਦੇ ਦੇ ਅੰਦਰ ਵਾਸਾ ਕਰੇ, ਅੰਦਰ ਵਸ ਜਾਵੇ। ਭੇਖ ਭਵਨੀ ਹਠ ਨਾ ਜਾਣਾ, ਨਾਨਕਾ ਸੱਚ ਕਹਿ ਰਹੇ। ਮਹਾਰਾਜ ਕਹਿੰਦੇ ਭੇਖਾਂ ਦੇ ਵਿੱਚ ਭਵਨਾ ਫਿਰਨਾ, ਕਦੇ ਕੋਈ ਭੇਖ ਪੁਣਾ ਲੈਣਾ ਤੇ ਕਦੇ ਕੋਈ ਲੋਕਾਂ ਨੂੰ ਦਿਖਾਵਾ ਕਰਨਾ। ਉਹਨੂੰ ਸ਼ਾਇਦ ਇਹ ਵੀ ਕਹਿੰਦੇ ਆ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਐਸੇ ਭੇਖ ਧਾਰੀਆਂ ਦਾ ਵਾਸਾ ਨਰਕਾਂ ਚ ਹੋਵੇਗਾ, ਹੋਰ ਕਿਤੇ ਨਹੀਂ, ਉਹਨਾਂ ਨੂੰ ਜਗ੍ਹਾ ਉੱਥੇ ਮਿਲੇਗੀ। ਭੇਖ ਭਵਨੀ ਹਠ ਨਾ ਜਾਣਾ। ਮਹਾਰਾਜ ਨਾ ਤਾਂ ਮੈਂ ਕੋਈ ਭੇਖ ਧਾਰਨ ਕਰਕੇ ਵਿਚਰਦਾ ਹੈ ਤੇ ਨਾ ਹੀ ਇੱਥੇ ਭ੍ਰਮਣ ਕਰਦਾ ਹੈ ਤੇ ਨਾ ਹਠ ਕਰਨਾ। ਜਿਵੇਂ ਭੇਖ ਧਾਰੀ ਹਠ ਕਰ ਲੈਂਦੇ, ਮੈਂ ਆ ਕਰੂੰ, ਮੈਂ ਕੁਝ ਨਹੀਂ ਜਾਣਦਾ। ਨਾਨਕਾ ਸੱਚ ਗਹਿ ਰਹੇ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਕ ਸੱਚ ਦਾ ਪੱਲੂ ਪਕੜਿਆ, ਪਰਮਾਤਮਾ ਤੇਰਾ ਆਸਰਾ ਲਿਆ ਹੈ, ਉਹ ਤੇਰੇ ਨਾਮ ਦੇ ਆਸਰੇ ਨੂੰ ਪਕੜ ਕੇ ਅਸੀਂ ਰਹਿਣਾ ਆ, ਅੱਗੇ ਚੱਲਦੇ ਹਾਂ। ਸਾਡਾ ਕੋਈ ਹੱਠ ਨਹੀਂ, ਸਾਡਾ ਕੋਈ ਐਸਾ ਮਨ ਦਾ ਖਿਆਲ ਨਹੀਂ। ਮਹਾਰਾਜ ਨਹੀਂ ਤੇ ਇੱਥੇ ਪੜ ਪੜ ਪੰਡਤ ਮੁਨੀ ਥਾਕੇ, ਭੇਖੀ ਮੁਕਤ ਨਾ ਪਾਈ। ਬੜੇ ਬੜੇ ਵਿਦਵਾਨ ਹੋ ਗਏ, ਵਿਦਿਆ ਦਾ ਹੰਕਾਰ ਹੋ ਗਿਆ, ਬੜੇ ਬੜੇ ਬਾਹਰ ਦੀ ਚੁੱਪੀ ਸਾਧਨ ਵਾਲੇ ਹੋ ਗਏ ਕਿ ਅਸੀਂ ਚੁੱਪ ਕਰ ਗਏ ਜੀ, ਮੋਨੀ ਹੁੰਨੇ ਆ, ਮੌਨ ਧਾਰਨ ਕਰ ਲਿਆ। ਭੇਖੀ ਬਾਹਰ ਦੇ ਲਿਬਾਸ ਬਣਾਉਂਦੇ ਰਹੇ, ਦੁਨੀਆ ਨੂੰ ਪਹਿਰਾਵੇ ਪਹਿਨਣਾ ਪਹਿਨ ਪਹਿਨ ਕੇ ਦਿਖਾਉਂਦੇ ਰਹੇ ਤੇ ਉਹਦੇ ਚ ਉਲਝਾਉਂਦੇ ਰਹੇ। ਪਰ ਮਹਾਰਾਜ ਤੀਸਰੇ ਗੁਰਦੇਵ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਮੁਕਤ ਨਾ ਪਾਈ, ਇਹਨਾਂ ਨੂੰ ਵੀ ਮੁਕਤੀ ਨਹੀਂ ਮਿਲੀ। ਇਹ ਕੁਝ ਕਰਨ ਦੇ ਬਾਵਜੂਦ ਵੀ ਨਾਨਕ ਬਿਨ ਭਗਤੀ ਜਗ ਬੁਰਾਨਾ। ਗੁਰੂ ਅਮਰਦਾਸ ਸਾਹਿਬ ਕਹਿੰਦੇ ਭਗਤੀ ਕੀਤੀ ਨਹੀਂ, ਪੜ੍ਹਦੇ ਰਹੇ, ਬੰਦਗੀ ਨਹੀਂ ਕੀਤੀ, ਵਿਦਵਾਨ ਬਣ ਗਏ, ਮੌਨ ਧਾਰਦੇ ਰਹੇ ਲੋਕਾਂ ਨੂੰ ਦਿਖਾਵੇ ਦਾ, ਬੰਦਗੀ ਅੰਦਰੋਂ ਨਹੀਂ ਕੀਤੀ, ਇਬਾਦਤ ਨਹੀਂ ਕੀਤੀ, ਭੇਖ ਦਿਖਾਉਂਦੇ ਰਹੇ ਔਰ ਪਰਮਾਤਮਾ ਨੂੰ ਨਹੀਂ ਪਾਇਆ, ਮੁਕਤ ਛੁਟਕਾਰਾ ਨਹੀਂ ਹੋਇਆ ਬੰਧਨਾਂ ਤੋਂ। ਬਿਨ ਭਗਤੀ ਜਗ ਬੁਰਾਨਾ, ਜਗਤ ਕਮਲੈ ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਬਿਨਾ ਨਾਮ ਤੋਂ ਕਮਲ ਤਾਈ ਝੱਲੇ ਆ। ਮਹਾਰਾਜ ਕਹਿੰਦੇ ਸੱਚੈ ਸ਼ਬਦ ਮਿਲਾਈ, ਜਿੰਨਾ ਸੱਚ ਸ਼ਬਦ ਅਪਣਾ ਲਿਆ, ਹਿਰਦੇ ਚ ਵਸਾ ਲਿਆ, ਉਹ ਸੱਚੇ ਸ਼ਬਦ ਨੇ ਜੀਵਾਂ ਨੂੰ ਪਰਮਾਤਮਾ ਨਾਲ ਮਿਲਾ ਦਿੱਤਾ ਹੈ। ਭਿੰਨੀ ਰੈਣ ਭਲੀ ਦਿਨ ਸੁਹਾਏ ਰਾਮ। ਜਦੋਂ ਹਿਰਦੇ ਚ ਸ਼ਬਦ ਵਸ ਗਿਆ ਨਾ ਜੀ, ਉਸ ਵੇਲੇ ਮਹਾਰਾਜ ਕਹਿੰਦੇ ਜਿਹੜੀ ਰਾਤ ਔਰ ਭਿੰਨੀ ਭਿੱਜੀ ਹੋਈ ਔਰ ਜਿਹੜੀ ਭਲੀ ਬਣ ਗਈ, ਪਰਮਾਤਮਾ ਨਾਲ ਰਾਤ ਬਸਰ ਹੋਈ ਗੁਣ ਗਾਇਨ ਕਰਦਿਆਂ ਮਨੁਆ ਹਿਰਦਾ ਸਿੰਜਤ ਹੋਇਆ ਇਹ ਭਲੀ ਤੇ ਦਿਨ ਦਿਨ ਚੜਿਆ। ਕਿਉਂ ਸੌਂਦੇ ਵਾਹੂ ਵਾਹੂ ਉਚਰੈ, ਉੱਠਦੇ ਵੀ ਵਾਹੂ ਕਰੇਨ। ਵਾਹਿਗੁਰੂ ਵਾਹਿਗੁਰੂ ਕਰਦੇ ਸੁੱਤੇ ਨੇ, ਰਾਤ ਵਾਹਿਗੁਰੂ ਵਾਹਿਗੁਰੂ ਚੱਲਿਆ, ਰਾਤ ਸਤ ਸੰਗਤ ਕਰਦਾ ਰਿਹਾ, ਸੁਪਨੇ ਅੰਦਰ ਵੀ ਰਾਤ ਕਥਾ ਕੀਰਤਨ ਕਰਦਾ ਰਿਹਾ, ਗੁਰਮੁਖਾਂ ਦੀ ਸੰਗਤ ਹੁੰਦੀ ਤੇ ਦਿਨ ਸੁਹਾਏ ਰਾਮ। ਦਿਨ ਚੜਿਆ ਤੇ ਉੱਠਦਿਆਂ ਮੁਖ ਵਿੱਚੋਂ ਉਚਾਰਿਆ ਸਤਨਾਮ ਵਾਹਿਗੁਰੂ, ਸੁਹਾਵਣਾ ਬਣ ਗਿਆ। ਵਾਹਿਗੁਰੂ ਵਾਹਿਗੁਰੂ ਜਪਦਾ, ਬਾਣੀ ਪੜ੍ਹਦਾ।